ਪੰਜਾਬ ਦੇ ਮਸ਼ਹੂਰ ਗਾਇਕ ਅਤੇ ਉਦਾਸ ਗੀਤਾਂ ਦੇ ਬਾਦਸ਼ਾਹ ਧਰਮਪ੍ਰੀਤ ਨੂੰ ਉਹਨਾਂ ਦੇ ਜੱਦੀ ਪਿੰਡ ਬਿਲਾਸਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਪੰਜਾਬ ਭਰ ਤੋਂ ਆਈਆਂ ਵੱਖ-ਵੱਖ ਜਥੇਬੰਦੀਆਂ, ਰਾਜਨੀਤਿਕ ਪਾਰਟੀ ਦੇ ਆਗੂਆਂ ਅਤੇ ਸੰਗੀਤ ਕਲਾ ਨਾਲ ਜੁੜੀਆਂ ਹਸਤੀਆਂ ਵੱਲੋਂ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਸੰਤ ਬਲਵੀਰ ਸਿੰਘ ਘੁੰਨਸ ਅਤੇ ਮਾਲਵਾ ਜ਼ੋਨ ਦੇ ਪ੍ਰਧਾਨ ਰੋਜੀ ਬਰਕੰਦੀ ਵੱਲੋਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨੂੰ ਹੌਸਲਾ ਦਿੱਤਾ ਗਿਆ। ਸੰਗੀਤ ਕਲਾ ਨਾਲ ਜੁੜੀਆਂ ਪ੍ਰਸਿੱਧ ਹਸਤੀਆਂ ਸਚਿਨ ਆਹੂਜਾ, ਸਰਦੂਲ ਸਿਕੰਦਰ, ਹਰਿੰਦਰ ਸੰਧੂ, ਬਲਕਾਰ ਸਿੱਧੂ, ਹਰਜੀਤ ਹਰਮਨ ਅਤੇ ਹੋਰ ਅਨੇਕਾਂ ਕਲਾਕਾਰਾਂ ਨੇ ਆਪਣੇ ਸਾਥੀ ਕਲਾਕਾਰ ਦੇ ਵਿਛੜਨ ਤੇ ਅਤੀ ਦੁੱਖ ਜ਼ਾਹਿਰ ਕਰਦਿਆਂ ਉਸ ਦੀ ਆਤਮਿਕ ਸ਼ਾਂਤੀ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ। ਇਸ ਮੌਕੇ ਪੁੱਜੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸਾਧੂ ਸਿੰਘ ਅਤੇ ਭਗਵੰਤ ਮਾਨ ਵੱਲੋਂ ਬਿਲਾਸਪੁਰ ਪਿੰਡ ਵਿੱਚ ਗਾਇਕ ਧਰਮਪ੍ਰੀਤ ਦੇ ਨਾਮ ਉੱਪਰ ਲਾਇਬ੍ਰੇਰੀ ਸਥਾਪਿਤ ਕਰਨ ਲਈ ਆਪਣੇ ਫੰਡ ਵਿੱਚੋਂ ਦਸ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ।
ਬਹੁਤ ਦੁੱਖ ਦੀ ਗੱਲ ਹੈ, ਬਹੁਤ ਉਦਾਸ ਹੈ ਸਾਰਾ ਹੀ ਆਲਮ, ਜਿਸ ਕਰਕੇ ਉਹ ਨਿੱਕਾ ਜਿਹਾ ਪੁੱਤਰ ਆਪਣੀ ਘਰਵਾਲੀ, ਆਪਣੀ ਮਾਤਾ ਤੇ ਬਿਲਕਦੇ ਪਰਿਵਾਰ ਨੂੰ ਜਿੱਥੇ ਛੱਡ ਗਿਆ, ਉੱਥੇ ਸਾਨੂੰ ਵੀ ਸਾਰਿਆਂ ਨੂੰ ਬਿਲਕਦਿਆਂ ਨੂੰ ਹੀ ਅਲਵਿਦਾ ਕਹਿ ਗਿਆ। ਪਤਾ ਨਹੀਂ ਕੀ ਮਨ ਚ ਲੈ ਗਿਆ, ਇਸ ਕਰਕੇ ਬਹੁਤ ਵੱਡਾ ਦੁੱਖ ਹੈ।
ਇੰਨਾ ਪਿਆਰ ਕਰਨ ਵਾਲੇ ਜਦੋਂ ਕਲਾਕਾਰ ਸਾਡੇ ਕੋਲ ਚਲੇ ਜਾਂਦੇ ਨੇ, ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ, ਤਾਂ ਵਾਕਈ ਇਹ ਦਿਨ ਬਹੁਤ ਮਾੜਾ, ਪੰਜਾਬੀ ਸੰਗੀਤ ਜਗਤ ਲਈ ਸਭ ਤੋਂ ਮਾੜਾ ਦਿਨ ਹੈ, ਕਾਲਾ ਦਿਨ ਹੈ। ਇਹਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਧਰਮਪ੍ਰੀਤ ਮੇਰਾ ਬਹੁਤ ਹੀ ਪਿਆਰਾ ਵੀਰ ਸੀ। ਮੇਰੀ ਉਹਦੀ ਡੈਥ ਤੋਂ ਚਾਰ ਕੁ ਦਿਨ ਪਹਿਲਾਂ ਗੱਲ ਹੋਈ ਹੈ। ਮੇਰੇ ਵਾਰ-ਵਾਰ ਉਹਦੇ ਗੱਲਾਂ ਉਹ ਯਾਦ ਆ ਰਹੀਆਂ ਨੇ ਤੇ ਮੇਰੇ ਕੋਲ ਤਾਂ ਹੁਣ ਸ਼ਬਦ ਨਹੀਂ ਮੈਂ ਕੀ ਕਹਾਂ, ਕਿਉਂਕਿ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਇਨਸਾਨ ਨੂੰ ਚੱਲਣਾ ਪੈਂਦਾ ਤੇ ਜਦੋਂ ਉਧਰੋਂ ਹੁਕਮ ਆ ਗਿਆ ਤਾਂ ਬੰਦਾ ਚਾਹੇ ਕੁਛ ਵੀ ਆ, ਕਾਰਨ ਕੋਈ ਵੀ ਬਣ ਜਾਂਦਾ, ਪਰ ਜਿੰਨੀ ਲਿਖੀ ਆ ਪ੍ਰਮਾਤਮਾ ਨੇ ਉਨੀ ਹੀ ਭੁਗਤਣੀ ਪੈਂਦੀ ਹੈ। ਤੇ ਅੱਜ ਬਹੁਤ ਹੀ ਜ਼ਿਆਦਾ ਦੁੱਖ ਜਾਣ ਵਾਲੇ ਤੋਂ ਇਲਾਵਾ ਜਿਹੜੇ ਪਿੱਛੇ ਰਹਿ ਜਾਂਦੇ ਨੇ ਉਹਨਾਂ ਨੂੰ ਝੱਲਣਾ ਬਹੁਤ ਔਖਾ ਹੋ ਜਾਂਦਾ। ਤਾਂ ਬੇਟਾ ਤੇ ਸਾਡੀ ਭੈਣ ਜੀ, ਉਹਦੀ ਮਾਤਾ ਜੀ, ਤੇ ਬਹੁਤ ਹੀ ਦੁੱਖ ਦੀ ਘੜੀ ਅੱਜ।
ਮੈਂ ਆਪਣੀ ਜ਼ਿੰਦਗੀ ਦੀ, ਆਪਣੇ ਕਰੀਅਰ ਦੀ ਸ਼ੁਰੂਆਤ ਧਰਮਪ੍ਰੀਤ ਦੇ ਐਲਬਮ ਨਾਲ ਕੀਤੀ ਸੀ, ਜੋ ਮੈਂ ਮਿਊਜ਼ਿਕ ਡਾਇਰੈਕਟਰ ਬਣਿਆ। ਜ਼ਿੰਦਗੀ 'ਚ ਮੈਂ ਪਹਿਲਾ ਐਲਬਮ ਧਰਮਪ੍ਰੀਤ ਦਾ ਰਿਕਾਰਡ ਕੀਤਾ ਸੀ, ਅੱਜ ਸਾਡਾ ਦਿਲ ਤੋੜ। ਸੋ ਕਈ ਕਈ ਐਲਬਮਸ ਅਸੀਂ, ਬਹੁਤ ਸਾਰੇ ਅੱਛੇ ਐਲਬਮਸ ਅਸੀਂ ਇਕੱਠੇ ਕੀਤੇ ਹੈ ਤੇ ਇਹਦੇ ਨਾਲ ਹਰ ਇੱਕ ਦੀ ਜ਼ਿੰਦਗੀ 'ਚ ਆਉਣਾ ਹੁੰਦਾ, ਪਰ ਇਸ ਤਰੀਕੇ ਨਾਲ ਆਏਗਾ ਔਰ ਇੰਨੀ ਜਲਦੀ ਆਏਗਾ ਸਾਨੂੰ ਉਮੀਦ ਨਹੀਂ ਸੀ। ਮੈਂ ਦਿਲੋਂ ਬਹੁਤ ਦੁਖੀ ਹਾਂ ਔਰ ਬਸ ਪਰਿਵਾਰ ਨੂੰ ਮੈਂ ਉਹਨਾਂ ਦੇ ਇਹੀ ਕਹਿਣਾ ਚਾਹੂੰਗਾ ਕਿ ਹੁਣ ਉਹ ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣ।
ਸਭ ਦੇ ਜੀਆਂ ਨੂੰ, ਸਭ ਦੇ ਇੱਕ ਬੱਚਿਆਂ ਨੂੰ ਇੱਕ ਬਹੁਤ ਇਹੋ ਜਿਹੇ ਚੰਗੇ ਪਿਓ ਦੀ ਜ਼ਰੂਰਤ ਹੈ ਔਰ ਮਾਂ ਨੂੰ ਚੰਗੇ ਪੁੱਤਰ ਦੀ ਜ਼ਰੂਰਤ ਹੈ, ਇੱਕ ਔਰਤ ਨੂੰ ਇੱਕ ਚੰਗੇ ਆਪਣੇ ਸਾਈਂ ਦੀ ਜ਼ਰੂਰਤ ਹੈ। ਇਸ ਉਮਰੇ ਨਹੀਂ ਸੀ ਜਾਣਾ ਚਾਹੀਦਾ। ਬਹੁਤ ਦੁੱਖ ਹੈ ਇਸ ਗੱਲ ਦਾ।